ਪੰਜਾਬੀਓ, ਆਲੂ ਵਾਲੇ ਲੇਜ, ਪਿਆਜ਼ ਵਾਲੇ ਲੇਜ ਬਹੁਤ ਖਾਧੇ ਹੋਣਗੇ, ਪਰ ਇਹ ਮਹਾਰਾਸ਼ਟਰ ਦਾ ਸੀਨ ਤੁਹਾਨੂੰ ਦਿਖਾ ਰਹੇ ਹਾਂ। ਇਹ ਦੇਖੋ, ਇਹ ਕੱਚੇ ਕੇਲੇ ਤੋਂ ਲੇਜ਼ ਬਣਾ ਰਹੇ ਨੇ। ਇਹ ਕੱਚਾ ਕੇਲਾ ਉਧਰ ਤੁਸੀਂ ਦੇਖ ਸਕਦੇ ਹੋ, ਕੱਚਾ ਕੇਲਾ, ਔਰ ਕੱਚੇ ਕੇਲੇ ਨੂੰ ਛਿੱਲ ਕੇ ਉਹਨੂੰ ਫਿਰ ਇਹਦੇ ਨਾਲ ਮਤਲਬ ਕਰਕੇ ਉਹਦਾ ਤੇ ਉਸ ਤੋਂ ਬਾਅਦ ਤਲ ਕੇ ਇਹ ਲੇਜ਼ ਬਣਾਉਂਦੇ ਨੇ ਔਰ ਬਹੁਤ ਹੀ ਕਮਾਲ ਦਾ ਟੇਸਟ, ਬਹੁਤ ਕਮਾਲ ਦਾ ਲੇਜ਼ ਇਹ ਬਣਾਉਂਦੇ ਨੇ। ਜਿਹੜਾ ਆਲੂ ਵਾਲਾ ਲੇਜ਼ ਜਾਂ ਪਿਆਜ਼ ਵਾਲਾ ਲੇਜ਼ ਪੈਕਟਾਂ 'ਚ ਬੰਦ ਕਰਕੇ ਕੰਪਨੀਆਂ ਭੇਜਦੀਆਂ ਨੇ, ਉਹਦੇ ਨਾਲੋਂ ਜ਼ਿਆਦਾ ਵਧੀਆ ਲੇਜ਼ ਇਹ ਬਣਾਉਂਦੇ ਨੇ। ਇੱਕ ਗੱਲ ਤੁਹਾਨੂੰ ਹੋਰ ਦੱਸਣੀ ਚਾਹੂੰਗਾ, ਹੌਲੀ ਹੌਲੀ ਹਰ ਤਰ੍ਹਾਂ ਦੇ ਗਰੀਬ ਲੋਕਾਂ ਦੇ ਰੁਜ਼ਗਾਰ ਤੇ ਵੱਡੀਆਂ ਕੰਪਨੀਆਂ ਕਬਜ਼ਾ ਕਰ ਰਹੀਆਂ ਨੇ। ਪਹਿਲਾਂ ਜਿਹੜੇ ਫੁੱਲੇ ਬਣਦੇ ਸੀ ਮੱਕੀ ਦੇ, ਉਹ ਗਰੀਬ ਲੋਕ ਬਣਾਉਂਦੇ ਸੀ ਤੇ ਹੌਲੀ ਹੌਲੀ ਉਹ ਫੁੱਲੇ ਬਣਾਉਣ ਦੇ ਉੱਪਰ ਵੀ ਵੱਡੀਆਂ ਕੰਪਨੀਆਂ ਨੇ ਕਬਜ਼ਾ ਕਰ ਲਿਆ। ਫਿਰ ਆਲੂ ਵਾਲੇ ਲੇਜ ਤਲ ਕੇ ਇਹ ਲੋਕ ਵੇਚਣ ਲੱਗੇ, ਤਾਂ ਉਹ ਵੀ ਫਿਰ ਵੱਡੀਆਂ ਕੰਪਨੀਆਂ ਨੇ ਹੌਲੀ ਹੌਲੀ ਬਣਾਉਣੇ ਸ਼ੁਰੂ ਕਰਤੇ, ਪੈਕਟਾਂ ਤੇ ਆਪਣੇ ਨਾਂ ਲਿਖਣੇ ਸ਼ੁਰੂ ਕਰ ਦਿੱਤੇ ਔਰ ਕੰਪਨੀਆਂ ਗਰੀਬ ਲੋਕਾਂ ਦੇ ਜਿਹੜੇ ਇਹ ਕਾਰੋਬਾਰ ਨੇ, ਇਹਨਾਂ ਨੂੰ ਪੇਟੈਂਟ ਕਰਾ ਕੇ ਉਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੀਆਂ ਨੇ। ਇਹ ਤੁਸੀਂ ਦੇਖ ਸਕਦੇ ਹੋ, ਇਹ ਭਾਈ ਸਾਹਿਬ ਉਹ ਛਿੱਲ ਰਹੇ ਨੇ। ਕੱਚਾ ਇਹ ਕੇਲਾ ਪਿਆ ਹੋਇਆ, ਕੇਲੇ ਦੇ ਗੁੱਛੇ ਨੇ। ਕੇਲੇ ਦੇ ਗੁੱਛਿਆਂ ਨਾਲੋਂ ਪਹਿਲਾਂ ਇਹ ਕੇਲੇ ਅਲੱਗ ਕਰਦੇ ਨੇ। ਉਹ ਤੁਸੀਂ ਦੇਖ ਸਕਦੇ ਹੋ, ਕੇਲੇ ਅਲੱਗ ਹੋ ਗਏ। ਉਸ ਤੋਂ ਬਾਅਦ ਇਹਨੂੰ ਇਹ ਛਿੱਲਣਗੇ, ਐਦਾਂ ਕਰਕੇ ਇਹਨੂੰ ਛਿੱਲਦੇ ਨੇ। ਛਿੱਲ ਕੇ ਫਿਰ ਐਦਾਂ ਪੂਰਾ ਕੇਲਾ ਛਿੱਲ ਲਿਆ ਜਾਂਦਾ ਔਰ ਉਸ ਤੋਂ ਬਾਅਦ ਫਿਰ ਛਿੱਲ ਕੇ ਤਾਂ ਇੱਧਰ ਇਹ ਭੈਣ ਜੀ ਨੇ, ਇਹ ਸੇਲ ਕਰ ਰਹੇ ਨੇ ਔਰ ਤੁਹਾਨੂੰ ਇਹ ਦਿਖਾਉਣੇ ਆ ਐਦਾਂ ਕਰਕੇ ਸਕਦੇ ਆ। ਉਹ ਕੱਚਾ ਕੇਲਾ ਗੁੱਛੇ ਨਾਲੋਂ ਕੱਟ ਕੇ ਅਲੱਗ ਕਰ ਰਹੇ ਨੇ ਔਰ ਫਿਰ ਉਸ ਨੂੰ ਐਦਾਂ ਇਹ ਛਿੱਲ ਲੈਂਦੇ ਨੇ, ਚਿੱਲਰ ਦੇ ਨਾਲੋਂ ਚਿੱਲਰ ਪਿਆ। ਉਸ ਤੋਂ ਬਾਅਦ ਫਿਰ ਐਦਾਂ ਕਰਕੇ ਇਸ ਨੂੰ ਇਹ ਕਰ ਲੈਂਦੇ ਨੇ ਇਹਦੇ ਨਾਲ। ਔਰ ਫਿਰ ਉਸ ਤੋਂ ਬਾਅਦ ਇਹ ਫਰਾਈਡ ਤੇਲ ਹੈ, ਤੇਲ ਦੇ ਵਿੱਚ ਇਹਨੂੰ ਜਦੋਂ ਇਹ ਤਲਦੇ ਨੇ ਤਾਂ ਉਹ ਐਦਾਂ ਕਰਕੇ ਇਹ ਤਿਆਰ ਹੋ ਜਾਂਦਾ, ਤਾਂ ਫਿਰ ਇਹਨੂੰ ਨਮਕ ਲਗਾ ਕੇ ਇਹ ਸੇਲ ਕਰਦੇ ਨੇ। बाबा जी, कितने टाइम से आप ये काम करते हो?
हम 10 साल हो गए, 10 साल।
10 साल हो गए।
हाँ।
अच्छा, तो बहन जी, ये कच्चा केला का ही बनाते हो या पका हुआ केला का भी बनता है?
कच्चा, कच्चा, कच्चा।
अच्छा, कच्चा केला का ही बनता है।
कच्चा केला।
ਅੱਛਾ, ਇਹ ਦੇਖੋ, ਇਹ ਬੜਾ ਸਿਹਤਮੰਦ ਤੇ ਟੇਸਟੀ ਲੇਜ਼ ਜਿਹੜਾ ਕੱਚੇ ਕੇਲੇ ਤੋਂ ਇਹਨਾਂ ਨੇ ਤਿਆਰ ਕੀਤਾ ਹੈ। ਤੇਲ ਚੋਂ ਕੱਢ ਕੇ ਪਕੌੜਿਆਂ ਦੀ ਤਰ੍ਹਾਂ ਇੱਧਰ ਇਹ ਰੱਖ ਲੈਂਦੇ ਨੇ ਤੇ ਜਦੋਂ ਇਹ ਥੋੜਾ ਠੰਡਾ ਹੋ ਜਾਂਦਾ ਤਾਂ ਫਿਰ ਇਹ ਇਸ ਤਰ੍ਹਾਂ ਇਹਨੂੰ ਲਿਫਾਫੇ 'ਚ ਪਾ ਕੇ ਤੇ ਭਰ ਲੈਂਦੇ ਨੇ। ਫਿਰ ਇਹਦੇ ਉੱਪਰ ਐਦਾਂ ਆ ਤੁਸੀਂ ਬਾਹਰ ਤੋਂ ਦੇਖ ਸਕਦੇ ਹੋ, ਲਾਲ ਮਿਰਚ, ਨਮਕ ਲਗਾ ਕੇ ਇਸ ਨੂੰ ਵੇਚਿਆ ਜਾਂਦਾ।